ਸਮਝਦਾ ਕਿ ਬਹੁਤ ਪਵਿੱਤਰ ਦਿਹਾੜਾ ਹੈ ਸਾਡੇ ਵਾਸਤੇ। ਔਰ ਸ਼੍ਰੀ ਰਾਮ ਜੀ ਜਿਹੜੇ ਭਗਵਾਨ ਹੈ ਉਹ ਸਾਡੇ ਸਾਰਿਆਂ ਦੇ ਗੁਰੂ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਇਆ ਅੱਜ ਸਮੂਹ ਗਿੰਦੜਬਾ ਨਿਵਾਸੀਆਂ ਨੂੰ ਮੈਂ ਵਧਾਈ ਦਿੰਦੀ ਆ। ਔਰ ਅਸੀਂ ਕਾਮਨਾ ਕਰਦੇ ਆ ਕਿ ਰਾਮ ਭਗਵਾਨ ਜੀ ਸਾਡੇ ਨਗਰ ਤੇ ਸਾਡੇ ਇਸ ਦੇਸ਼ ਤੇ ਇਸ ਧਰਤੀ ਮਾਂ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਵੇ। ਔਰ ਅਸੀਂ ਸਾਰੇ RAM ਭਗਤ RAM ਲੱਲਾ ਅਸੀਂ ਸਾਰੇ RAM ਜੀ ਦੀ ਮਹਿਮਾ ਦੇ ਵਿੱਚ ਉਹਨਾਂ ਦੇ ਗੁਣ ਗਾਣ ਕਰਦੇ ਰਹੀਏ ਤੇ ਉਹਨਾਂ ਦਾ ਸ਼ੀਵ ਬਦ ਪ੍ਰਾਪਤ ਕਰਦੇ ਹਈਏ ਅੱਜ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੰਜ ਦੀਵੇ ਸਰੋਂ ਦਾ ਤੇ ਬੱਥੀਆਂ ਲੱਡੂ ਤੇ ਇੱਕ ਵਧਾਈ ਦਾ ਕਾਰਡ ਜਿਹੜਾ ਅੱਜ ਅਸੀਂ ਸਮੂਹ ਨਗਰ ਕੌਂਸਲ ਦੇ ਜਿਹੜੇ ਸਾਡੇ ਸਾਥੀ ਕਰਨੇ ਪ੍ਰਧਾਨ ਜੀ ਨੇ ਮੈਸ ਪ੍ਰਧਾਨ ਜੀ ਨੇ ਮੈਂਬਰ ਸਹਿਬਾਨ ਨੇ ਤੇ ਸਾਰੇ ਕਾਂਗਰਸੀ ਜਿਹੜੇ ਭਰਾ ਨੇ ਅੱਜ ਅਸੀਂ ਘਰ ਘਰ ਜਾ ਕੇ ਦੂਰ ਦੂਰ ਉਹ ਪ੍ਰਸ਼ਾਦ ਦੇ ਪੰਜੀ ਦਾ ਅਸੀਂ ਅੱਜ ਦਿਨ ਦਿਹਾੜਾ ਮਨਾਇਆ ਹੈ ਅੱਜ ਲੋਕਾਂ ਨੂੰ ਘਰ ਘਰ ਜਾ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ ਸੋ ਮੇਰਾ ਖਿਆਲ ਅੱਜ ਸਿਆਸੀ ਜਿਹੜੀਆਂ ਗੱਲਾਂ ਉਹ ਫੇਰ ਕਰਾਂਗੇ